ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਔਰ ਉੱਚੇ ਅਹੁਦੇਦਾਰਾਂ ਵੱਲੋਂ ਡੋਰ ਟੂ ਡੋਰ ਪਿੰਡਾਂ ਦੇ ਵਿੱਚ ਕੰਪੇਨਿੰਗ ਕੀਤੀ ਜਾ ਰਹੀ ਹੈ। ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ, ਉਦੋਂ ਦੇ ਵਿਕਾਸ ਕਾਰਜ ਹੀ ਹੋਏ ਨੇ, ਉਦੋਂ ਦਾ ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਕਿਸੇ ਦਾ ਅੜਿਆ ਹੈ। ਪਰ ਅਸੀਂ ਅਜਿਹੇ ਸਵਾਲਾਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਪਲੈਨਿੰਗ ਬੋਰਡ ਦੇ ਚੇਅਰਮੈਨ ਔਰ ਜ਼ਿਲ੍ਹਾ ਪ੍ਰਧਾਨ ਹਰਜਿੰਦਰ ਸਿੰਘ ਘਾਗਾ ਜੀ ਵੀ ਮੌਜੂਦ ਹੈ ਔਰ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਆਮ ਆਦਮੀ ਪਾਰਟੀ ਦੇ ਹਰਪ੍ਰੀਤ ਸਿੰਘ ਮੋਹਰੇਵਾਲਾ ਵੀ ਸਾਡੇ ਨਾਲ ਮੌਜੂਦ ਹੈ ਔਰ ਬਲਾਕ ਸੰਮਤੀ ਦੇ ਇਲੈਕਸ਼ਨਾਂ ਦੇ ਵਿੱਚ ਲਾਲਜੀਆਂ ਪਿੰਡ ਤੋਂ ਖੜੇ ਸੁਰਿੰਦਰ ਸਿੰਘ ਜੀ ਦੇ ਬ੍ਰਦਰ ਹਰਵਿੰਦਰ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ। ਹਰਪ੍ਰੀਤ ਜੀ, ਕੀ ਮੁੱਦੇ ਲੈ ਕੇ ਚੱਲੇ ਜੇ? ਇਹ ਸਵਾਲ ਹੈ ਜੀ, ਤੁਹਾਨੂੰ ਹੀ ਕਿਉਂ ਲੋਕ ਚੁਣਨ, ਤੁਹਾਨੂੰ ਹੀ ਕਿਉਂ ਵੋਟ ਪਾਣ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਜਿਹੜੇ ਸਾਡੇ ਤੁਸੀਂ ਅੱਜ ਪਿੰਡਾਂ ਦੇ ਵਿੱਚ ਪ੍ਰੋਗਰਾਮ ਆ ਉੱਥੇ ਪਹੁੰਚ ਕੇ ਸਾਡਾ ਜਿਹੜਾ ਤੁਸੀਂ ਹੌਸਲਾ ਵਧਾ ਰਹੇ ਹੋ। ਉਸ ਤੋਂ ਨਾਲ ਹੀ ਮੈਂ ਰਜਿੰਦਰ ਸਿੰਘ ਘਾਗਾ, ਜਿਹੜੇ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਵੀ ਆ, ਸਾਡੇ ਫਿਰੋਜ਼ਪੁਰ ਜ਼ਿਲ੍ਹਾ ਦੇ ਪ੍ਰਧਾਨ ਵੀ ਆ, ਮੈਂ ਖੁਸ਼ ਨਸੀਬ ਆ ਕਿ ਉਹ ਮੇਰੀ ਕੰਪੇਨਿੰਗ ਕਰ ਰਹੇ ਨੇ ਸਾਡੇ ਕੜਮਾ ਜ਼ੋਨ ਦੇ ਵਿੱਚ। ਤੇ ਇਸ ਤਰ੍ਹਾਂ ਕੱਲ੍ਹ ਸ਼ਮਿੰਦਰ ਖਿੰਡਾ ਜੀ ਵੀ ਸਾਡੇ ਚੇਅਰਮੈਨ ਕਰਕੇ ਗਏ ਨੇ ਤੇ ਸਾਡੇ ਪ੍ਰਧਾਨ ਜੀ ਤਾਂ ਮੇਰੇ ਨਾਲ 24 ਘੰਟੇ ਰਹਿੰਦੇ, ਇਹਨਾਂ ਦਾ ਆਸ਼ੀਰਵਾਦ ਮੇਰੇ ਨਾਲ ਆ। ਤੇ ਅਸੀਂ ਨਾਲ ਹੀ ਮੇਰੇ ਜਿਹੜੇ ਸੰਧੂ ਭਰਾ ਲਾਲਚੀਆਂ ਤੋਂ ਬਲਾਕ ਸੰਮਤੀ ਲਈ ਲੜ ਰਹੇ ਨੇ, ਇਹਨਾਂ ਦਾ ਲਾਸਟ ਪਿੰਡ ਮੇਰੇ ਜ਼ੋਨ 'ਚ ਪੈਂਦਾ। ਅੱਜ ਅਸੀਂ ਇਹ ਜਿਹੜਾ ਪਿੰਡ ਕਵਰ ਕਰਨ ਆਏ ਸੀ, ਅਸੀਂ ਵਿਕਾਸ ਦੇ ਮੁੱਦੇ ਤੇ ਵੋਟਾਂ ਮੰਗ ਰਹੇ ਹਾਂ।
ਨਹੀਂ, ਵਿਕਾਸ ਕੀ ਕਮੀ ਰਹਿ ਗਈ ਹੈ ਵਿਕਾਸ ਦੀ?
ਨਹੀਂ ਨਹੀਂ, ਵਿਕਾਸ ਕੀਤਾ, ਉਹ ਦੱਸ ਰਹੇ ਆ ਆਪਣੇ ਲੋਕਾਂ ਨੂੰ ਵੀ ਸਾਡੇ ਜਿਹੜੇ ਆ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ, ਜੋ ਉਹਨਾਂ ਨੇ ਪੰਜਾਬ ਲਈ ਵਿਕਾਸ ਕੀਤਾ, ਅੱਜ ਅਸੀਂ ਉਹ ਘਰ ਘਰ ਜਾ ਕੇ ਦੱਸ ਰਹੇ ਹਾਂ।
ਕਿਹੜੇ ਕਿਹੜੇ ਵਿਕਾਸ ਕਾਰਜ ਹੁਣ ਤੱਕ ਹੋ ਚੁੱਕੇ ਆ?
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਇਹ ਕਿਸਾਨੀ ਬੈਲਟ ਆ ਜੀ ਸਾਡੇ ਗੁਰੂ ਹਰਸਹਾਏ ਦੇ ਵਿੱਚ। ਅੱਜ ਤੱਕ ਇਤਿਹਾਸ ਦੇ ਵਿੱਚ ਇੰਨੀਆਂ ਪਾਰਟੀਆਂ ਆਈਆਂ ਨੇ, ਕਾਂਗਰਸ ਅਕਾਲੀ ਦਲ ਨੇ ਰਾਜ ਕੀਤਾ 70 ਸਾਲ, ਸਾਨੂੰ ਅੱਜ ਤੱਕ ਕਿਸਾਨ ਭਰਾਵਾਂ ਨੂੰ ਕਦੇ ਵੀ ਦਿਨੇ ਲਾਈਟ ਨਸੀਬ ਨਹੀਂ ਸੀ ਹੋਈ। ਰਾਤ ਨੂੰ ਜਨਰੇਟਰ ਚਲਾਉਣੇ ਜਾਂ ਬੈਟਰੀਆਂ ਲੈ ਕੇ ਕਿਸਾਨ ਵਿਚਾਰੇ ਮੋਟਰਾਂ ਦੇ ਲਾਈਟ ਦੇਖਦੇ ਹੁੰਦੇ ਸੀ ਵੀ ਕਦੋਂ ਆਏਗੀ। ਤੇ ਮੁੱਖ ਮੰਤਰੀ ਦੀ ਸਰਕਾਰ ਬਣਦਿਆਂ ਹੀ ਅੱਜ ਕਿਸਾਨ ਇੰਨੇ ਖੁਸ਼ ਹੋ ਚੁੱਕੇ ਆ ਵੀ ਆਪਣਾ ਸਵੇਰੇ ਉੱਠਦੇ ਆ, ਚਾਹ ਪੀਂਦੇ ਆ ਤੇ ਖੇਤਾਂ ਵਿੱਚ ਕਣਕ ਭਰ ਕੇ ਸ਼ਾਮ ਨੂੰ ਆਪਦੇ ਪਰਿਵਾਰ ਵਿੱਚ ਬੈਠਦੇ ਆ। ਦੂਸਰੇ ਨੰਬਰ ਤੇ ਜਿਹੜੀਆਂ ਨਹਿਰਾਂ ਸੀਆਂ, ਸਾਨੂੰ ਅੱਜ ਤੱਕ ਵੀ ਕਿਸਾਨਾਂ ਨੂੰ ਪਾਣੀ ਨਹੀਂ ਸੀ ਮਿਲਿਆ ਕਦੀ ਵੀ। ਤੇ ਮੁੱਖ ਮੰਤਰੀ ਸਰਕਾਰ ਬਣਦਿਆਂ ਹੀ ਕਿਸਾਨਾਂ ਨੂੰ ਜਿਹੜੀਆਂ ਨਹਿਰਾਂ ਪਹਿਲਾਂ ਉਹਨਾਂ ਨੂੰ ਟਾਈਲਾਂ ਤੱਕ ਪਾਣੀ ਪਹੁੰਚਾਇਆ। ਫਿਰ ਜਿਹੜੀਆਂ ਆਪਣੇ ਸਾਡੇ ਕੜਮੇ ਜ਼ੋਨ 'ਚ ਵੱਡੀਆਂ ਨਹਿਰਾਂ ਸੀਗੀਆਂ, ਤੁਸੀਂ ਲੱਖੋਕੇ ਬ੍ਰਾਂਚ ਵੇਖੀ ਹੋਣੀ ਹੈ, ਜੰਗ ਵੇਖਿਆ ਹੋਣਾ, ਮਹਿਮਾ ਵੇਖਿਆ ਹੋਣਾ, ਇਹ ਕੱਚੀਆਂ ਨਹਿਰਾਂ ਸੀ, ਰਸਦੀਆਂ ਰਹਿੰਦੀਆਂ ਸੀ, ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ ਸੀ। ਸਭ ਤੋਂ ਪਹਿਲਾਂ ਮੁੱਖ ਮੰਤਰੀ ਨੇ ਤਿੰਨੇ ਵੱਡੀਆਂ ਨਹਿਰਾਂ ਪੱਕੀਆਂ ਕਰਵਾਈਆਂ ਤੇ ਟਾਈਲਾਂ ਤੱਕ ਪਾਣੀ ਪਹੁੰਚਾਇਆ। ਬੇਰੁਜ਼ਗਾਰ 56,000 ਨੌਕਰੀ ਜਿਹੜੀ ਆ ਅੱਜ ਤੱਕ ਮੇਰੇ ਹਿਸਾਬ ਨਾਲ ਕਿਸੇ ਸਰਕਾਰ ਨੇ ਨਹੀਂ ਦਿੱਤੀ ਹੋਣੀ। 56,000 ਜਿਹੜੀ ਨੌਕਰੀ ਆ ਉਹ ਪੰਜਾਬ ਸਰਕਾਰ ਨੇ ਦਿੱਤੀ ਆ। ਹਾਂ, ਦਿੰਦੇ ਜ਼ਰੂਰ ਸੀ, ਪਰ ਉਹ ਉਹਨਾਂ ਰਵਾਇਤੀ ਪਾਰਟੀਆਂ ਦੇ ਵੱਡੇ ਪਹਿਲਾਂ ਬੈਗ ਚੱਲਦੇ ਹੁੰਦੇ ਸੀ, ਫਿਰ ਟੈਂਚੀ ਚੱਲਦੇ ਹੁੰਦੇ ਸੀ। ਸਾਡੇ ਜਿਹੜੀ ਸਰਕਾਰ ਨੇ ਦਿੱਤੀ ਹੈ, ਤੁਸੀਂ ਕਿਸੇ ਵੀ ਇੰਟਰਵਿਊ ਕਰ ਲਓ, ਜਿੱਥੇ ਨੌਕਰੀ ਮਿਲੀ ਕਿਸੇ ਨੇ ਰੁਪਈਆ ਨਹੀਂ ਦਿੱਤਾ, ਉਹਦੀ ਕੁਆਲੀਫਿਕੇਸ਼ਨ ਤੇ ਉਹਦੀ ਯੋਗਤਾ ਦੇ ਆਧਾਰ ਤੇ ਜਿਹੜੀਆਂ ਇਹ ਪੋਸਟਾਂ ਮਿਲੀਆਂ ਨੇ। ਤੇ ਜਿਹੜੀ ਹੈਲਥ ਸਿਸਟਮ ਤੁਸੀਂ ਵੇਖਿਆ ਹੋਣਾ ਪਿੰਡਾਂ ਦੇ ਵਿੱਚ, ਜਿੱਦਾਂ ਮੁਹੱਲਾ ਕਲੀਨਿਕ ਖੁੱਲ੍ਹੇ ਆ, ਐਜੂਕੇਸ਼ਨ ਤੁਸੀਂ ਵੇਖੋ ਕਿੰਨਾ ਸੁਧਾਰ ਆ ਗਿਆ ਪੰਜਾਬ ਦੇ ਵਿੱਚ।
ਤੇ ਮੁਹੱਲਾ ਕਲੀਨਿਕ ਦੀ ਤੁਸੀਂ ਗੱਲ ਕੀਤੀ ਹੈ, ਕਹਿੰਦੇ ਕਿ ਬੀਜੇਪੀ ਦੀ ਦੇਣ ਆ ਉਹ ਵੀ।
ਵੇਖੋ ਜੀ, ਬੀਜੇਪੀ ਦਾ ਹੁਣ ਤੁਹਾਨੂੰ ਕੀ ਦੱਸੀਏ, ਜਿਨ੍ਹਾਂ ਕਿਸਾਨਾਂ ਨੂੰ ਤੁਸੀਂ ਦੇਖਿਆ ਹੀ ਹੋਣਾ, ਜਦੋਂ ਕਿਸਾਨੀ ਅੰਦੋਲਨ ਲੱਗਾ ਸੀ, ਕਿੰਨੀਆਂ ਲਾਸ਼ਾਂ ਸਾਡੀਆਂ ਕਿਸਾਨਾਂ ਦੀਆਂ ਉੱਥੋਂ ਹਟੀਆਂ, ਉਹ ਜ਼ਰੂਰ ਉਹਨਾਂ ਦੀ ਦੇਣ ਹੈਗੀ ਹੈ ਪੰਜਾਬ ਦੇ।
ਕਾਂਗਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਪਿੰਡਾਂ ਦੇ ਵਿੱਚ ਹੱਲੇ ਵੀ ਅਜਿਹੇ ਸਕੂਲ ਨੇ, ਕਈ ਅਜਿਹੇ ਸਕੂਲ ਨੇ ਜਿੱਥੇ ਕਿ ਦੋ ਦੋ ਟੀਚਰ ਨੇ, ਇੱਕ ਇੱਕ ਟੀਚਰ ਹੈ। ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੀ ਹੈ, ਪਰ ਕਈ ਅਜਿਹੀਆਂ ਜਗ੍ਹਾ ਨੇ ਜਿੱਥੇ ਹੱਲੇ ਵੀ ਕੋਈ ਸੁਧਾਰ ਨਹੀਂ ਹੋਏ ਚੰਗੇ ਸਕੂਲਾਂ ਦੇ ਵਿੱਚ।
Live punjab tv ਵੇਖ ਰਹੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਸਾਡੀ ਆਵਾਜ਼ ਪਬਲਿਕ ਤੱਕ ਪਹੁੰਚਾਉਣ ਆਏ ਹੋ, ਤੁਹਾਡਾ ਅਤੀ ਧੰਨਵਾਦ। ਤੁਸੀਂ ਪੱਤਰਕਾਰ ਸਾਹਿਬ ਸਵਾਲ ਕੀਤਾ ਹੈ ਵੀ ਜਿਹੜੇ ਸਕੂਲਾਂ ਦੀ ਡਿਵੈਲਪਮੈਂਟ ਨਹੀਂ ਹੋਈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਵੀ ਪੰਜਾਬ ਸਰਕਾਰ ਵੱਲੋਂ ਖੁੱਲ੍ਹ ਦਿਲੀ ਨਾਲ ਕਿਹਾ ਗਿਆ ਹੈ ਵੀ ਸਭ ਤੋਂ ਵੱਡਾ ਬਜਟ ਜਿਹੜਾ ਸਿੱਖਿਆ ਦਾ ਰੱਖਿਆ ਜਾਣਾ। ਨਹੀਂ ਤੇ ਅੱਗੇ ਵਾਲੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ, ਸਰਕਾਰੀ ਸਕੂਲਾਂ 'ਚ ਬਿਲਕੁਲ ਧਿਆਨ ਨਹੀਂ, ਇਹਨਾਂ ਲੀਡਰਾਂ ਦੇ ਆਪਦੇ ਪ੍ਰਾਈਵੇਟ ਸਕੂਲ ਹੁੰਦੇ ਸੀਗੇ। ਸਾਡੇ ਕਿਸੇ ਲੀਡਰ ਦਾ ਸਕੂਲ ਲੱਭ ਕੇ ਦਿਖਾਓ, ਠੀਕ ਹੈ ਨਾ। ਇਹ ਕੀ ਕਰਦੇ ਸੀ ਵੀ ਪ੍ਰਾਈਵੇਟ ਸਕੂਲਾਂ ਨੂੰ ਉਤਸ਼ਾਹਤ ਕਰਦੇ ਸੀ, ਉਹਨਾਂ ਨੂੰ ਗਰਾਊਂਡਾਂ ਲਈ ਫੰਡ ਦੇ ਦਿੱਤੇ, ਉਹਨਾਂ ਨੂੰ ਕਿਸੇ ਹੋਰ ਕੰਮ ਲਈ ਫੰਡ ਦੇ ਦਿੱਤੇ। ਮੈਂ ਤੁਹਾਨੂੰ ਇਹਦਾ ਰਿਕਾਰਡ ਵੀ ਪੇਸ਼ ਕਰ ਸਕਦਾ, ਪਰ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿੱਥੇ ਸੈਂਕੜੇ ਸਕੂਲ ਡਿਵੈਲਪ ਹੋ ਗਏ, ਸੈਂਕੜੇ ਸਕੂਲ ਜਿਹੜੇ ਸਕੂਲ ਆਫ ਐਮੀਨੈਂਸ ਬਣ ਗਏ।
ਚਿੱਟੇ ਨਾਲ ਲੋਕਾਂ ਜਿਹੜੇ ਨਸ਼ੇ ਕਰਦੇ ਆ ਨੌਜਵਾਨ, ਉਹਨਾਂ ਦੀ ਗਿਣਤੀ ਕਿਉਂ ਨਹੀਂ ਘਟ ਰਹੀ? ਕਿਉਂਕਿ ਲਗਾਤਾਰ ਹੀ ਆਮ ਖਬਰਾਂ ਦੇਖਣ ਨੂੰ ਮਿਲਦੀਆਂ ਕਿ ਚਿੱਟੇ ਨਾਲ ਅੱਜ ਇੱਥੇ ਮੌਤ ਹੋ ਗਈ, ਅੱਜ ਉੱਥੇ ਮੌਤ ਹੋ ਗਈ। ਯੁੱਧ ਨਸ਼ਾ ਵਿਰੁੱਧ ਵੀ ਚੱਲ ਰਿਹਾ ਹੈ, ਪਰ ਫਿਰ ਵੀ ਜਿਹੜੀਆਂ ਮੌਤਾਂ ਦੀ ਗਿਣਤੀ ਹੈ, ਮੌਤਾਂ ਦਾ ਅੰਕੜਾ ਹੈ, ਲਗਾਤਾਰ ਵੱਧਦਾ ਜਾਂਦਾ ਹੈ।
ਕੋਈ ਵੀ ਮਾੜੀ ਲਾਹਮਤ ਹੈ ਨਾ, ਜਦੋਂ ਇੱਕ ਵਾਰੀ ਸੰਸਾਰ ਵਿੱਚ ਆ ਜਾਂਦੀ ਹੈ, ਇੱਕ ਵਾਰੀ ਦੁਨੀਆ ਵਿੱਚ ਫੈਲ ਜਾਂਦੀ ਹੈ, ਉਹਨੂੰ ਲਿਆਂਦਾ ਕਿਹਨੇ? ਮੈਨੂੰ ਇਹ ਦੱਸ ਦਿਓ, ਅਕਾਲੀ ਦਲ ਦੀ ਸਰਕਾਰ ਤੋਂ ਪਹਿਲਾਂ ਚਿੱਟੇ ਦਾ ਕਿਸੇ ਪੰਜਾਬ ਵਾਸੀ ਨੇ ਨਾਮ ਸੁਣਿਆ ਸੀ? ਉਹਨੂੰ ਲਿਆਉਣ ਵਾਲੇ ਅਕਾਲੀ ਦਲ ਅੱਜ ਕਿੱਥੇ ਨੇ? ਜੇਲ੍ਹਾਂ 'ਚ ਨੇ, ਠੀਕ ਹੈ ਨਾ। ਇਹ ਜਿਹੜੀ ਇਹਨਾਂ ਨੂੰ ਮਗਰਮੱਛਾਂ ਨੂੰ ਹੱਥ ਪਾਉਣਾ, ਇਹ ਜੁਰਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੀਗੀ। ਮੈਂ ਗੱਲ ਕਰ ਲਵਾਂ ਕੈਪਟਨ ਅਮਰਿੰਦਰ ਸਿੰਘ ਜੀ ਦੀ, ਉਹਨਾਂ ਨੇ ਸਰਕਾਰ ਇਸੇ ਮੁੱਦੇ ਤੇ ਬਣਾਈ ਸੀ। ਗੁਟਕਾ ਸਾਹਿਬ ਫੜ ਕੇ ਮੱਥੇ ਨੂੰ ਲਾ ਕੇ, ਗੁਰਦੁਆਰਾ ਸਾਹਿਬ ਵੱਲੇ ਬਾਂਹ ਕਰਕੇ ਕਹਿੰਦੇ ਜੀ ਮੈਂ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦਿਆਂਗਾ। ਕਿੱਥੇ ਹੋ ਗਏ 4 ਹਫ਼ਤੇ? ਉਸ ਤੋਂ ਬਾਅਦ ਇੱਕ ਵੀ ਕੰਮ ਨਸ਼ੇ ਤੇ ਨਹੀਂ ਕਰਿਆ। ਅਸੀਂ ਪਿੰਡ ਪਿੰਡ ਆਪਦੀਆਂ ਕਮੇਟੀਆਂ ਬਣਾਈਆਂ, ਜ਼ਿਲ੍ਹਾ ਪੱਧਰ ਤੇ ਬਣੀਆਂ, ਫਿਰ ਹਲਕਾ ਲੈਵਲ ਤੇ ਬਣੀਆਂ, ਫਿਰ ਬਲਾਕ ਲੈਵਲ ਤੇ ਬਣੀਆਂ, ਫਿਰ ਪਿੰਡ ਲੈਵਲ ਤੇ ਸਾਡੀਆਂ ਕਮੇਟੀਆਂ ਬਣੀਆਂ, ਜਿਹੜੀਆਂ ਪੁਲਿਸ ਨਾਲ ਰਲ ਕੇ ਸਹਿਯੋਗ ਕਰ ਰਹੀਆਂ। ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਇਕੱਲੇ ਫਿਰੋਜ਼ਪੁਰ ਦੀ ਗੱਲ ਮੇਰੇ ਨਾਲ ਕਰੋ, ਫਿਰੋਜ਼ਪੁਰ ਦੇ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ, ਤੁਸੀਂ ਪੱਤਰਕਾਰ ਜੇ, ਡੇਲੀ ਤੁਸੀਂ ਖਬਰਾਂ 'ਚ ਦੇਖਦੇ ਹੋਵੋਗੇ, ਸੈਂਕੜੇ ਕੁਆਂਟਲ ਨਸ਼ਾ ਜਿਹੜਾ ਹੈ ਫਿਰੋਜ਼ਪੁਰ ਪੁਲਿਸ ਨੇ ਫੜ ਲਿਆ ਆ। ਉਹ ਕਿੱਥੋਂ ਆ ਗਿਆ? ਉਹ ਸਾਰਾ ਜਿਹੜਾ ਇਹਨਾਂ ਵਿਰੋਧੀ ਪਾਰਟੀਆਂ ਦੀਆਂ ਜੜ੍ਹਾਂ ਜਿਹੜੀਆਂ ਨੇ, ਉਹ ਜਿਹੜੀਆਂ ਪਤਾਲ 'ਚ ਲੱਗੀਆਂ ਸੀ ਨਾ, ਉਹਨਾਂ ਨੂੰ ਅਸੀਂ ਪੱਟਣ ਤੇ ਲੱਗੇ ਹੋਏ ਹਾਂ ਤੇ ਬੜੀ ਜਲਦੀ ਇਹਨੂੰ ਪੱਟਿਆ ਜਾਏਗਾ। ਦੂਜੀ ਗੱਲ, ਮੈਂ ਇਹ ਚਿੱਟਾ ਚੁੱਟਾ ਵੇਚਣ ਵਾਲਿਆਂ ਨੂੰ ਦੱਸ ਦੇਵਾਂ ਖੋਲ੍ਹ ਕੇ ਪੰਜਾਬੀ ਵਿੱਚ, ਜਾਂ ਤਾਂ ਇਹ ਨਸ਼ਾ ਵੇਚਣਾ ਛੱਡ ਦੇਣ, ਨਹੀਂ ਤੇ ਘਰ ਢੋਣ ਲਈ ਤਿਆਰ ਹੋਣ, ਪੰਜਾਬ ਚੋਂ ਭਜਾ ਕੇ ਰਵਾਂਗੇ ਇਹਨਾਂ ਨੂੰ।
ਕਾਂਗਾ ਸਾਹਿਬ, ਪੁਲਿਸ ਰਾਜ ਦੀ ਹੁੰਦੀ ਰਹਿੰਦੀ ਹੈ ਗੱਲ ਕਿ ਪੁਲਿਸ ਰਾਜ ਆ ਗਿਆ ਹੈ, ਕਿ ਨਜਾਇਜ਼ ਪਰਚੇ ਹੋਣੇ ਆਮ ਗੱਲ ਹੋ ਗਈ ਹੈ, ਕਿ ਤੀਜੇ ਦਿਨ ਕੋਈ ਬੰਦੇ ਨੂੰ ਫੜਦੇ ਨੇ ਤੇ ਚੱਕ ਕੇ ਅੰਦਰ ਦੇ ਦਿੰਦੇ ਨੇ, ਚਾਹੇ ਉਹਦੇ ਕੋਲ ਕੋਈ ਨੋਰਮਲ ਸਮੱਗਰੀ ਫੜੀਂਦੀ ਹੈ ਤੇ ਚੱਕ ਕੇ ਉਹਨੂੰ ਨਜਾਇਜ਼ ਪਰਚੇ ਕੱਟ ਦਿੰਦੇ ਨੇ। ਕੋਈ ਇਦਾਂ ਦਾ ਜਿਹੜਾ ਮਾਹੌਲ ਚੱਲ ਰਿਹਾ ਹੈ, ਇਹਨੂੰ ਕਿਵੇਂ ਆਪਾਂ ਟਾਲ ਸਕਦੇ ਹਾਂ?
ਹਾਸੋਹੀਣੀ ਗੱਲ ਹੈ ਜੀ ਬਿਲਕੁਲ। ਆਮ ਆਦਮੀ ਪਾਰਟੀ ਦੀ ਸਰਕਾਰ ਪਰਚਿਆਂ ਦੀ ਰਾਜਨੀਤੀ ਤੋਂ ਬਾਹਰ ਹੈ ਬਿਲਕੁਲ।
ਨਹੀਂ।
ਅਸੀਂ ਇੱਕ ਵੀ ਸਿੰਗਲ ਬੰਦੇ ਤੇ ਕਿਸੇ ਤੇ ਨਜਾਇਜ਼ ਪਰਚਾ ਨਹੀਂ ਕਰਾਇਆ। ਕੋਈ ਗੁਨਾਹਗਾਰ ਹੈ ਤਾਂ ਉਹਨੂੰ ਅਸੀਂ ਮਾਫ ਨਹੀਂ ਕਰਦੇ। ਨਜਾਇਜ਼ ਕਿਸੇ ਦਾ, ਤੁਸੀਂ ਦੇਖਦੇ ਹੋਣੇ ਸੀ ਪਹਿਲੀਆਂ ਸਰਕਾਰਾਂ ਵਿੱਚ ਬੰਦਾ ਵਿਚਾਰਾ ਘਰੇ ਬੈਠਾ ਹੁੰਦਾ ਸੀਗਾ, ਉਹਦੇ ਤੇ 66 76 ਦਾ ਪਰਚਾ, ਉਹਦੇ ਤੇ 302, ਉਹਦੇ ਤੇ 307, ਐਦਾਂ ਦੇ ਪਰਚੇ ਲੱਗ ਜਾਂਦੇ ਸੀਗੇ। ਪਰ ਅਸੀਂ ਇਸ ਰਾਜਨੀਤੀ ਤੋਂ ਬਾਹਰ ਹਾਂ, ਨਾ ਅਸੀਂ ਇਹ ਕੰਮ ਅੱਗੇ ਕਰਿਆ, ਨਾ ਅਸੀਂ ਕਰਨਾ।
ਪਿੰਡਾਂ ਦੇ ਵਿੱਚ ਹੁਣ ਤੁਸੀਂ ਕਨਵੈਂਸਿੰਗ ਕਰ ਰਹੇ ਹੋ ਤੇ ਕਿਹੜੀਆਂ ਲੋਕਾਂ ਦੀਆਂ ਜ਼ਿਆਦਾਤਰ ਮੰਗਾਂ ਹਾਲੇ ਵੀ ਜੋ ਪੈਂਡਿੰਗ ਪਈਆਂ ਨੇ?
ਮੰਗਾਂ ਨੇ ਜੀ, ਪਿੰਡ ਵਾਸੀ, ਸਰਪੰਚ ਸਾਹਿਬਾਨ, ਪਿੰਡ ਵਾਸੀ ਚਾਹ ਰਹੇ ਵੀ ਸਾਡੀ ਪਿੰਡਾਂ ਦੀ ਡਿਵੈਲਪ ਹੋਵੇ, ਪਿੰਡਾਂ ਦੀ ਡਿਵੈਲਪਮੈਂਟ ਹੋਵੇ। ਉਹਦੇ ਵਾਸਤੇ ਅਸੀਂ ਫੰਡ ਵੀ ਦੇਣ ਨੂੰ ਤਿਆਰ ਹਾਂ। ਅਸੀਂ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਆਉਣ ਵਾਲੇ ਇੱਕ ਸਾਲ 'ਚ ਹਨੇਰੀਆਂ ਲਿਆ ਦਿਆਂਗੇ ਇਹਨਾਂ ਪਿੰਡਾਂ ਦੇ ਵਿੱਚ। ਪਰ ਕਾਰਨ ਕੀ ਸੀਗਾ? ਕਾਰਨ ਇਹ ਸੀਗਾ, ਬਲਾਕ ਸੰਮਤੀ ਦੇ ਚੇਅਰਮੈਨ, ਬਲਾਕ ਸੰਮਤੀ ਦੇ ਮੈਂਬਰ ਇਹਨਾਂ ਦੇ ਬੈਠੇ ਆ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਇਹਨਾਂ ਦੇ ਬੈਠੇ ਆ। ਉਹ ਕਦੇ ਵੀ ਉਹਨਾਂ ਦੀ ਨੀਅਤ ਨਹੀਂ ਸੀ ਠੀਕ ਵੀ ਆਪਾਂ ਪਬਲਿਕ ਦਾ ਕੋਈ ਕੰਮ ਕਰਾ ਸਕੀਏ। ਉਹਨਾਂ ਦੀ ਮਾੜੀ ਨੀਅਤ ਨੇ ਉਹ ਫਾਈਲਾਂ ਹੀ ਨਹੀਂ ਅੱਗੇ ਤੋਰੀਆਂ। ਆ ਹੁਣ ਤੁਸੀਂ ਬਣਾ ਦਿਓ, ਸਾਡੇ ਬਲਾਕ ਸੰਮਤੀ ਦੇ ਮੈਂਬਰ ਬਣਾ ਦਿਓ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਾ ਦਿਓ, ਚੇਅਰਮੈਨ ਆਮ ਆਦਮੀ ਪਾਰਟੀ ਦੇ ਬਣਨਗੇ। ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ, ਇਸੇ ਸਾਲ ਚ ਹਨੇਰੀਆਂ ਆਉਣੀਆਂ ਵਿਕਾਸ ਦੀਆਂ।
ਹਰਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਹੁਣ ਤੱਕ ਕਿੰਨੇ ਪਿੰਡ ਕੱਢ ਚੁੱਕੇ ਹੋ ਔਰ ਕੀ ਸਪੋਰਟ ਰਹੀ ਹੈ ਲੋਕਾਂ ਦੀ ਔਰ ਕੀ ਲੋਕਾਂ ਦੇ ਮੁੱਦੇ ਰਹੇ ਆ?
ਵੇਖੋ ਜੀ, ਸੱਤ ਪਿੰਡ ਆਉਂਦੇ ਸਾਡੇ ਆਮ ਦੇ ਜ਼ੋਨ 'ਚ। ਅਸੀਂ ਸਾਰੇ ਡੋਰ ਟੂ ਡੋਰ ਕੱਢ ਰਹੇ ਹਾਂ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ। ਸਾਰੇ ਸੱਜਣ ਨਾਲ ਨੇ। ਪੂਰੀ ਲੀਡ ਨਾਲ ਜਿੱਤਾਂਗੇ। ਤੇ ਕਾਂਗਾ ਜੀ ਵੀ ਆਏ ਅੱਜ, ਹਰਪ੍ਰੀਤ ਜੀ, ਸਾਰਿਆਂ ਦਾ ਸਹਿਯੋਗ ਹੈ।
ਬਿਲਕੁਲ ਜੀ, ਸਾਰਿਆਂ ਦਾ ਸਹਿਯੋਗ ਹੈ ਤੇ ਬਾਈ ਜੀ ਵੀ ਸਾਡੇ ਨਾਲ ਮੌਜੂਦ ਹੈ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ, ਕਈ ਅਜਿਹੇ ਕੰਮ ਜਿਹੜੇ ਪੈਂਡਿੰਗ ਪਏ ਸੀ ਉਹ ਵੀ ਕੰਮ ਹੋ ਗਏ, ਤੇ ਹੁਣ ਕੀ ਹੈ ਲੋਕਾਂ ਨੂੰ ਅਪੀਲ ਕੀ ਹੈ ਕਿ ਆਮ ਆਦਮੀ ਪਾਰਟੀ ਨਾਲ ਕਿਉਂ ਜੁੜਨਾ?
ਆਮ ਆਦਮੀ ਪਾਰਟੀ ਨੇ ਬਹੁਤ ਕੰਮ ਕਰਾਏ ਤੇ ਆਪਣੇ ਜਿਹੜੇ ਆਮ ਆਦਮੀ ਪਾਰਟੀ ਨੇ ਪਿੰਡਾਂ ਦੇ ਵਿੱਚ ਬਿਜਲੀ ਔਰ ਨਹਿਰਾਂ ਦਾ ਪਾਣੀ ਟੈਲਾਂ ਤੱਕ ਪਹੁੰਚਾਇਆ ਔਰ ਜਿਹੜੀਆਂ ਜਿਹੜੀਆਂ ਹੁਣ 4500, 45,000 ਕਿਲੋਮੀਟਰ ਸੜਕਾਂ ਦਿੱਤੀਆਂ, ਉਹ ਪਿੰਡਾਂ ਦੇ ਵਿੱਚ ਹੀ ਦਿੱਤੀਆਂ। ਉਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਸਾਰਿਆਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ ਔਰ ਲੋਕ ਕਹਿ ਰਹੇ ਆ, ਅਸੀਂ ਅੱਗੇ ਵੀ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ ਸੀ, ਹੁਣ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਹੀ ਪਾਵਾਂਗੇ। Thank you.
ਬਿਲਕੁਲ ਜੀ, ਆਉਣ ਵਾਲਾ ਟਾਈਮ ਜਿਹੜਾ ਕੀ ਹੈ, ਕਾਂਗਾ ਸਾਹਿਬ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਆਉਣ ਵਾਲਾ ਟਾਈਮ ਹੈ ਜੋ ਆਮ ਆਦਮੀ ਪਾਰਟੀ ਦਾ ਹੈ। ਤੇ ਪਹਿਲਾਂ ਕਈ ਕਈ ਵਰੇ ਲੰਘ ਜਾਂਦੇ ਸੀ, ਜਿਹੜੀਆਂ ਚੋਣਾਂ ਨਹੀਂ ਹੁੰਦੀਆਂ ਸੀ। ਚਾਹੇ ਆਪਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਗੱਲ ਕਰ ਲਈਏ ਤਾਂ ਕਈ ਵਰਿਆਂ ਬਾਅਦ ਜਿਹੜੀਆਂ ਚੋਣਾਂ ਹੋ ਰਹੀਆਂ ਨੇ। ਇੰਨੇ ਵਰਿਆਂ ਤੋਂ ਬਾਅਦ ਕਈ ਕਈ ਆਪਣੇ ਜਿਹੜੇ ਧੜੱਲੇ ਦੇ ਨਾਲ ਜਿਹੜੇ ਆਪਣੇ ਕਾਰੋਬਾਰ ਚਲਾਉਂਦੇ ਸੀ, ਕਈ ਕਈ ਵਰੇ ਚੋਣਾਂ ਨਹੀਂ ਕਰਵਾਉਂਦੇ ਸੀ, ਉਹੀ ਉਮੀਦਵਾਰ ਚੱਲਦੇ ਰਹਿੰਦੇ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਜਿਹੜੇ ਵਿਕਾਸ ਕਾਰਜਾਂ ਦੀ ਝੜੀ ਲੱਗੀ।